ਹੋਇਆ ਊਧਮ ਸਿੰਘ ਸੁਨਾਮੀ ਵੀਰਾ, ਫਾਂਸੀ ਤੇ ਝੂਟ ਗਿਆ ਊਧਮ ਸਿੰਘ ਕੌਮ ਲਈ ਹੀਰਾ।
1919 ਨੂੰ ਜਲਿਆਂ ਵਾਲੇ ਬਾਗ ਦਾ ਸਾਕਾ, ਗੋਰੀ ਸਰਕਾਰ ਨੇ ਸੀ ਕਰਿਆ ਨਿਰਦੋਸ਼ਾਂ ਤੇ ਵਾਕਾ।
ਅੰਨ੍ਹੇਵਾਹ ਫਾਇਰਿੰਗ ਜੋ ਕੀਤਾ ਗੋਰਿਆਂ ਗਲਤ ਵਤੀਰਾ, ਫਾਂਸੀ ਤੇ ਝੂਟ ਗਿਆ ਊਧਮ ਸਿੰਘ ਕੌਮ ਲਈ ਹੀਰਾ।
ਕਰਤੂਤ ਗੋਰਿਆਂ ਦੀ ਤੱਕ ਕੇ ਊਧਮ ਸਿੰਘ ਘਬਰਾਇਆ, ਚੁੱਕ ਮਿੱਟੀ ਖੂਨ ਭਿੱਜੀ ਉਸ ਨੂੰ ਸ਼ੀਸ਼ੀ ਦੇ ਵਿੱਚ।